ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Rk johal punjabi virsa ਤੇ। ਹਾਜ਼ਰ ਹੋਏ ਹਾਂ ਜੀ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ, ਸਰਦਾਰ ਸੰਤੋਖ ਸਿੰਘ ਧੀਰ ਦੀ ਕਲਮ ਤੋਂ punjabi ਕਹਾਣੀ ਜੁਗਨੀ। ਅਖੀਰ ਤੱਕ ਜ਼ਰੂਰ ਸੁਣਨਾ ਜੀ। ਜੁਗਨੀ ਇੱਕ ਟੱਪਰ ਵਾਸੀਆਂ ਦਾ ਮੁੰਡਾ ਹੁੰਦਾ ਗਾ ਅਤੇ ਉਹ ਬਹੁਤ ਸੋਹਣਾ ਗੀਤ ਗਾਉਂਦਾ। ਉਸ ਨੂੰ ਇੱਕ ਕੁੜੀ ਮਿਲਦੀ ਆ, ਉਹ ਕੁੜੀ ਉਹਦੇ ਗੀਤ ਦੀ ਕਾਇਲ ਹੋ ਜਾਂਦੀ ਆ। ਉਹ ਕਾਲਜ ਵਿੱਚ ਪੜ੍ਹਦੀ ਆ। ਤਾਂ ਇਸ ਕਹਾਣੀ ਵਿੱਚ ਇਹ ਹੈ ਜੀ, ਤੁਸੀਂ ਅਖੀਰ ਤੱਕ ਇਹ ਸੁਣਨਾ ਕਿ ਉਹ ਦੋਨੇ ਆਪਸ ਵਿੱਚ ਮਿਲਦੇ ਹਨ, ਕੁੜੀ ਉਸ ਨੂੰ ਕਾਲਜ ਵਿੱਚ ਲੈ ਕੇ ਜਾਂਦੀ ਹੈ ਜਾਂ ਨਹੀਂ ਜਾਂਦੀ, ਜੇ ਉਹਨਾਂ ਦਾ ਪਿਆਰ ਸਿਰੇ ਚੜ੍ਹਦਾ ਤਾਂ ਕਿਸ ਤਰ੍ਹਾਂ ਚੜ੍ਹਦਾ, ਜੇ ਨਹੀਂ ਚੜ੍ਹਦਾ ਤਾਂ ਕਿਉਂ ਨਹੀਂ ਚੜ੍ਹਦਾ। ਜ਼ਰੂਰ ਸੁਣਨਾ, ਬਹੁਤ ਸੋਹਣੀ ਕਹਾਣੀ ਆ। ਸਰਦਾਰ ਸੰਤੋਖ ਸਿੰਘ ਧੀਰ ਉੱਘੇ ਕਹਾਣੀਕਾਰ ਆ ਜੀ, ਉਹਨਾਂ ਦੀ ਕਲਮ ਤੋਂ ਜੁਗਨੀ। ਧਰਤੀ ਇੱਕੋ ਸੀ, ਪਰ ਵਿਚਕਾਰੋਂ ਵਗਦਾ ਨਾਲਾ ਇਸ ਦੇ ਦੋ ਹਿੱਸੇ ਬਣਾਉਂਦਾ ਸੀ। ਉਰਲੇ ਪਾਰ ਵੀ ਜ਼ਿੰਦਗੀ ਸੀ, ਪਰਲੇ ਪਾਰ ਵੀ। ਉਰਲੇ ਪਾਰ ਚਿੱਟੇ ਕੱਪੜੇ, ਪਰਲੇ ਪਾਰ ਮੈਲੀਆਂ ਲੀਰਾਂ। ਉਰਲੇ ਪਾਰ ਵਿੱਦਿਆ, ਹੁਸਨ, ਸਿਹਤ ਤੇ ਰੱਜਵੇਂ ਦਾਣੇ, ਪਰਲੇ ਪਾਰ ਅਨਪੜ੍ਹਤਾ, ਕੋਹਸ, ਬਿਮਾਰੀ ਤੇ ਭੁੱਖ ਨੰਗ। ਉਰਲੇ ਪਾਰ ਵੱਡੀਆਂ ਤਲਬਾਂ ਵਾਲੇ ਅਫਸਰ, ਪਰਲੇ ਪਾਰ ਅੱਧ ਭੁੱਖੇ ਮਜ਼ਦੂਰ। ਉਰਲੇ ਪਾਰੇ ਰੇਡੀਓ ਵਾਜਿਆਂ ਨਾਲ ਗੂੰਜਦੀਆਂ ਹਰੇ ਬਾਗਾਂ ਵਾਲੀਆਂ ਕੋਠੀਆਂ ਤੇ ਪਰਲੇ ਪਾਰ ਬੇਨਸੀਬਾਂ ਦੇ ਹੌਂਕਿਆਂ ਨਾਲ ਬੁਸ-ਬੁਸ ਕਰਦੀਆਂ ਰੜੇ ਕਲਰ ਦੀ ਛਾਤੀ ਉੱਤੇ ਉੱਭਰੀਆਂ ਟੱਪਰੀਆਂ। ਦੋਵੇਂ ਪਾਸੇ ਬਿਲਕੁਲ ਦੋ ਕਿਸਮ ਦੀ ਦੁਨੀਆ ਸੀ। ਵਿਚਕਾਰੋਂ ਵਗਦੇ ਨਾਲੇ ਦੇ ਰੇਬ ਕਿਸਾਰੇ ਦੋਹਾਂ ਪਾਸਿਆਂ ਦਾ ਵਖਰੇਵਾਂ ਕੁਦਰਤੀ ਦੇ ਦਰਸਾ ਰਹੇ ਸਨ, ਪਰ ਤਾਂ ਵੀ ਦੋਹਾਂ ਪਾਸਿਆਂ ਤੋਂ ਕੋਈ-ਕੋਈ ਦਿਲ ਨਾਲੇ ਦੇ ਖੁੱਲ੍ਹੇ ਕਿਨਾਰਿਆਂ ਦੇ ਹੁੰਦਿਆਂ ਇੱਕ ਦੂਜੇ ਨਾਲ ਹਲਕੀ ਜਿਹੀ ਛੂਹ ਮੰਨ ਲੈਂਦਾ। ਟੱਪਰੀਆਂ ਵਿੱਚ ਕਈਆਂ ਨੇ ਲਵੇਰੇ ਪਾਲ ਰੱਖੇ ਸਨ ਤੇ ਉਹਨਾਂ ਪਾਸੋਂ ਉਰਾਰ ਦੀਆਂ ਕੋਠੀਆਂ ਵਿੱਚ ਦੁੱਧ ਆਉਂਦਾ ਸੀ। ਇਹਨਾਂ ਟੱਪਰੀਆਂ ਵਿੱਚ ਇੱਕ ਟੱਪਰੀ ਅਜਿਹੀ ਸੀ ਜਿਸ ਵਿੱਚ ਲੰਮਾ ਸਰੀਰ, ਮੁਸ਼ਕੀ ਰੰਗ, ਮੋਟੀਆਂ ਅੱਖਾਂ ਤੇ ਘੁੰਗਰਾਲੇ ਛੱਤਿਆਂ ਵਾਲਾ ਇੱਕ ਨੌਜਵਾਨ ਰਹਿੰਦਾ ਸੀ। ਨਾਂ ਤਾਂ ਸ਼ਾਇਦ ਉਸ ਦਾ ਕੋਈ ਹੋਰ ਹੋਵੇਗਾ ਨਾਂ ਤਾਂ ਸ਼ਾਇਦ ਉਸ ਦਾ ਕੋਈ ਹੋਰ ਹੋਵੇਗਾ, ਪਰ ਟੱਪਰੀਆਂ ਵਾਲੇ ਸਾਰੇ ਉਸ ਨੂੰ ਜੁਗਨੀ ਆਖਦੇ ਸਨ।
ਜੁਗਨੀ ਇਸ ਲਈ ਕਿ ਜਦੋਂ ਕਈ ਉਹਦੇ ਮਨ ਵਿੱਚ ਕੋਈ ਲਹਿਰ ਜਿਹੀ ਉੱਠਦੀ ਤੇ ਉਹ ਇੱਕ ਲਟਕ ਨਾਲ ਜੁਗਨੀ ਦਾ ਗੀਤ ਗਾਉਂਦਾ, ਪਰਦੇਸਣ ਜੁਗਨੀ ਕੂਕਦੀ, ਬਾਗਾਂ ਦੇ ਨਿੰਬੂ ਚੂਪਦੀ ਹੋ ਓ ਹਾਂ, ਤਾਂ ਸਾਰੀਆਂ ਟੱਪਰੀਆਂ ਉਸ ਵੱਲ ਇਸ ਤਰ੍ਹਾਂ ਮੋਹੀਆਂ ਜਾਂਦੀਆਂ ਜਿਵੇਂ ਉਸ ਨੇ ਆਪਣੇ ਚੌਗਿਰਦੇ ਵਿੱਚ ਕੋਈ ਜਾਦੂ ਫੂਕ ਦਿੱਤਾ ਹੋਵੇ। ਜੁਗਨੀ ਦੇ ਗੀਤ ਦੀ ਲੈਅ ਜਦੋਂ ਸੂਖਮਤਾ ਨਾਲ ਮੁੱਕ ਜਾਂਦੀ ਤਾਂ ਉਸ ਦੇ ਉਦਾਲਿਓਂ ਵਿਸਮਾਦ ਵਿੱਚ ਗੁਆਚੇ ਸਰੋਤਿਆਂ ਦੇ ਦਿਲ ਆਪ ਮੁਹਾਰੇ ਪ੍ਰਸ਼ੰਸਕ ਬੋਲੀ ਵਿੱਚ ਫੁੱਟ ਪੈਂਦੀ। ਆਸ਼ਿਕੇ ਜੁਗਨੀ ਨਹੀਂ ਰੀਸਾਂ ਤੇਰੀਆਂ ਜੁਗਨੀ ਦੀਆਂ। ਜੁਗਨੀ ਪਾਸ ਵੀ ਇੱਕ ਦੋ ਲਵੇਰੇ ਸਨ ਤੇ ਇੱਕ ਦੋ ਕੋਠੀਆਂ ਵਿੱਚ ਉਹਦਾ ਦੁੱਧ ਵੀ ਲੱਗਦਾ ਸੀ। ਸੂਰਜ ਦੀ ਟਿੱਕੀ ਨਾਲ ਜੁਗਨੀ ਦੁੱਧ ਦੀ ਬਲਟੋਹੀ ਚੁੱਕਦਾ ਤੇ ਕੋਠੀਓਂ ਕੋਠੀ ਫਿਰਦਾ। ਹਰ ਬੂਹੇ ਕੋਈ ਨਾ ਕੋਈ ਨੌਕਰ ਜੁਗਨੀ ਤੋਂ ਦੁੱਧ ਪਵਾ ਲੈਂਦਾ। ਇਹਨਾਂ ਕੋਠੀਆਂ ਵਿੱਚ ਇੱਕ ਕੋਠੀ ਇੱਕ ਐਸ ਡੀ ਓ ਸਰਦਾਰ ਦੀ ਸੀ। ਇਸ ਕੋਠੀ ਵਿੱਚ ਜਦੋਂ ਜੁਗਨੀ ਦੁੱਧ ਦੇਣ ਜਾਂਦਾ ਤਾਂ ਕਈ ਵਾਰ ਨੌਕਰਾਂ ਦੀ ਬਜਾਏ ਇੱਕ ਪਤਲੀ ਜਿਹੀ ਸੁਨੱਖੀ ਮੁਟਿਆਰ ਜੁਗਨੀ ਤੋਂ ਦੁੱਧ ਪਵਾਉਣ ਬੂਹੇ 'ਤੇ ਆ ਜਾਂਦੀ। ਜੁਗਨੀ ਦੇ ਹੱਥ ਵਿੱਚ ਕੰਬਦੀ ਗੜਵੀ ਵਿੱਚੋਂ ਦੁੱਧ ਦੀ ਚਿੱਟੀ ਧਾਰ ਅਮੀਰ ਬਰਤਨ ਵਿੱਚ ਇਸ ਤਰ੍ਹਾਂ ਕੰਬ-ਕੰਬ ਡੁੱਲ੍ਹਦੀ ਜਿਵੇਂ ਜੁਗਨੀ ਦਾ ਦਿਲ ਕਿਸੇ ਬੇਅਦਬੀ ਦੇ ਡਰੋਂ ਕੰਬ ਰਿਹਾ ਹੋਵੇ ਤੇ ਮੁਟਿਆਰ ਦੀਆਂ ਨਜ਼ਰਾਂ ਜੁਗਨੀ ਦੇ ਕਾਲੇ ਘੱਗਰਾਂ ਵਿੱਚ ਉਲਝ ਜਾਂਦੀਆਂ। ਕੋਠੀਆਂ ਵਿੱਚ ਦੁੱਧ ਭੁਗਤਾ ਕੇ ਜੁਗਨੀ ਆਪਣੇ ਲਵੇਰੇ ਛੇੜਦਾ ਤੇ ਦੂਰ ਕਿਤੇ ਜੂਹੀ ਚਰਾਂਦੀ ਜਾ ਨਿਕਲਦਾ। ਜਦੋਂ ਉਹਦੇ ਚਰਦੇ ਲਵੇਰਿਆਂ ਦੀ ਪ੍ਰਸੰਨ ਬੂਥੀਆਂ ਮੱਲੇ ਹੋਏ ਘਾਹ ਵਿੱਚ ਅੱਧੋ-ਅੱਧ ਲੁਕ ਜਾਂਦੀਆਂ ਤਾਂ ਜੁਗਨੀ ਨੂੰ ਕੋਈ ਆਧਾਰ ਆ ਜਾਂਦਾ। ਵਣਾਂ ਦੀ ਕੁਆਰੀ ਪੌਣ ਸੰਗ-ਸੰਗ ਵਗਦੀ, ਉਹਦੇ ਘੁੰਗਰਾਲੇ ਛੱਤੇ ਜ਼ਰਾ-ਜ਼ਰਾ ਫਰਫਰਾਉਂਦੇ, ਉਹਦੇ ਦਿਲ ਵਿੱਚ ਇੱਕ ਲਹਿਰ ਨੱਚਦੀ। ਕਟੋਰੀਆਂ ਬਣੇ ਬੁੱਲ੍ਹ ਬੰਸਰੀ ਦੇ ਛੇਕ ਨੂੰ ਛੂਹ ਜਾਂਦੇ। ਬੰਸਰੀ ਦੇ ਨਿੱਕਿਆਂ ਛੇਕਾਂ ਉੱਤੇ ਸੌਲੀਆਂ ਉਂਗਲੀਆਂ ਡਿੱਗਦੀਆਂ ਜੁਗਨੀ ਦਾ ਮਿੱਠਾ ਗੀਤ ਛੇਕਾਂ ਵਿੱਚੋਂ ਤੜਫ਼-ਤੜਫ਼ ਨਿਕਲਦਾ ਤੇ ਵਣਾਂ ਦੇ ਸੁੱਚੇ ਮੰਡਲ ਵਿੱਚ ਲਹਿਰ ਜਾਂਦਾ। ਫੁੱਲ ਡਾਲੀਆਂ ਉੱਤੇ ਟਾਹ-ਟਾਹ ਝੂਮਣ ਲੱਗ ਜਾਂਦੇ। ਵਣਾਂ ਕੋਈ ਤਾਜ਼ਗੀ ਨਿੱਖਰੀ ਜਾਪਦੀ ਤੇ ਚਰਦੇ ਲਵੇਰੇ ਚਰਨਾ ਛੱਡ ਬੂਥੀਆਂ ਵਿੱਚ ਘਾਹ ਦੇ ਰੁੱਗ ਸਾਂਭੀ ਜੁਗਨੀ ਵੱਲ ਇਸ ਤਰ੍ਹਾਂ ਦੇਖਣ ਲੱਗ ਜਾਂਦੇ ਜਿਵੇਂ ਉਹ ਬੰਸਰੀ ਵਿੱਚ ਉਹਨਾਂ ਦੇ ਦਿਲ ਦੀਆਂ ਬਾਤਾਂ ਪਾ ਰਿਹਾ ਹੈ। ਪਰਛਾਵੇਂ ਲੰਮੇ ਹੋ ਜਾਂਦੇ। ਸੂਰਜ ਦੂਰ ਦੇ ਸੰਘਣੇ ਝੁੰਡਾਂ ਓਹਲੇ ਪੱਛਮੀ ਨੁੱਕਰ ਉੱਤੇ ਝੁਕ ਜਾਂਦਾ। ਜੁਗਨੀ ਦੀਆਂ ਟਿਚਕਾਰੀਆਂ ਅੱਗੇ ਲਵੇਰੇ ਟੱਪਰੀਆਂ ਵੱਲ ਨੂੰ ਹੋ ਤੁਰਦੇ। ਕਦੀ-ਕਦੀ ਜਦੋਂ ਰਾਤ ਡੂੰਘੀ ਹੋ ਜਾਂਦੀ ਤਾਂ ਜੁਗਨੀ ਇਕੱਲਾ ਹੀ ਨਾਲੇ ਦੇ ਕੰਢੇ ਉੱਤੇ ਆ ਨਿਕਲਦਾ ਤੇ ਬੰਸਰੀ ਵਿੱਚ ਜੁਗਨੀ ਦਾ ਗੀਤ ਫੂਕ ਦਿੰਦਾ। ਖਾਮੋਸ਼ ਪ੍ਰਕਿਰਤੀ ਸਰੂਰੀ ਜਾਂਦੀ ਤੇ ਆਪਣੇ ਧਿਆਨ ਵਗਦਾ ਸਾਊ ਵਾਲ ਬੰਸਰੀ ਦੀਆਂ ਜਾਦੂ ਤਾਨਾਂ ਨਾਲ ਕੀਲਿਆ ਜਾਂਦਾ।
ਜਦੋਂ ਕਦੀ ਚਾਨਣੀ ਵਿੱਚ ਨਹਾਤੀ ਹੋਈ ਡੂੰਘੀ ਰਾਤ ਟਿਕੀ ਹੁੰਦੀ ਤੇ ਰੇਡੀਓ ਵਾਜੇ ਚੁੱਪ ਹੋ ਜਾਂਦੇ ਤਾਂ ਇਹ ਤਾਨਾਂ ਉਰਾਰ ਦੀਆਂ ਕੋਠੀਆਂ ਤੱਕ ਜਾ ਥਿਰਕਦੀਆਂ। ਚਿੱਟੀਆਂ ਮਸ਼ਹਿਰੀਆਂ ਵਿੱਚ ਨਿਸਲ ਪਈ ਜ਼ਿੰਦਗੀ ਕਿਸੇ ਲੋਰ ਵਿੱਚ ਗੁਆਚ ਜਾਂਦੀ ਤੇ ਕਿਸੇ ਨਾ ਕਿਸੇ ਮਸ਼ਹਿਰੀ ਵਿੱਚੋਂ ਸੁਤੇ ਸਿੱਧ ਆਖਿਆ ਜਾਂਦਾ, ਇਹ ਬੰਸਰੀ ਜਿਵੇਂ ਕਿਸੇ ਕਲਾਕਾਰ ਦੇ ਬੁੱਲ੍ਹ ਰਹੀ ਹੋਵੇ, ਜ਼ਰੂਰ ਇਸ ਵਿੱਚ ਕੋਈ ਦਿਲ ਦੀ ਵੇਦਨਾ ਫੂਕਦਾ ਹੈ। ਤੇ ਲੈਅ ਦੀਆਂ ਥਰਕਣਾਂ ਹੇਠ ਉਰਾਰ ਦੀ ਜ਼ਿੰਦਗੀ ਮਿੱਠੀ ਨੀਂਦਰ ਵਿੱਚ ਖੋ ਜਾਂਦੀ। ਅਗਲੀ ਸਵੇਰ ਦੁੱਧ ਦੀ ਬਲਟੋਹੀ ਚੁੱਕ ਕੇ ਜੁਗਨੀ ਕੋਠੀਓਂ ਕੋਠੀ ਜਾਂਦਾ, ਪਰ ਜਦ ਉਹ ਐਸ ਡੀ ਓ ਸਰਦਾਰ ਦੇ ਬੂਹੇ ਅੱਗੇ ਖਲੋਂਦਾ ਤਾਂ ਉਹਨੂੰ ਪ੍ਰਤੀਤ ਹੁੰਦਾ ਜਿਵੇਂ ਇਸ ਬੂਹੇ ਉਸ ਲਈ ਗੁੱਝਾ ਆਦਰ ਹੈ। ਉਹਨੂੰ ਪਲ ਦੀ ਪਲ ਆਪਣਾ ਗੁਆਲਪਣ ਭੁੱਲ ਜਾਂਦਾ ਤੇ ਕਲਾਕਾਰੀ ਵਡਿੱਤਨ ਦਾ ਅਹਿਸਾਸ ਉਹਦੇ ਮਨ ਵਿੱਚੋਂ ਲੰਘ ਜਾਂਦਾ। ਉਹਦੀ ਗੁਆਲੀ ਆਵਾਜ਼ ਉੱਤੇ ਟੁੱਪ-ਟੁੱਪ ਕਰਦੀ ਤੋਸ਼ ਬਰਤਨ ਲੈ ਕੇ ਬੂਹੇ ਉੱਤੇ ਆਉਂਦੀ। ਜੁਗਨੀ ਨੇ ਬੰਸਰੀ ਦੀਆਂ ਤਾਨਾਂ ਵਰਗੀਆਂ ਕੱਚੇ ਦੁੱਧ ਦੀਆਂ ਕੰਬਦੀਆਂ ਧਾਰਾਂ ਨਾਲ ਅਮੀਰ ਬਰਤਨ ਨੂੰ ਭਰ ਦੇਣਾ। ਦੁੱਧ ਦਾ ਬਰਤਨ ਫੜਦਿਆਂ ਪਲ ਦੀ ਪਲ ਜੁਗਨੀ ਤੇ ਤੋਸ਼ ਦੀਆਂ ਨਜ਼ਰਾਂ ਮਿਲ ਜਾਂਦੀਆਂ, ਪਰ ਜੁਗਨੀ ਦੀਆਂ ਨਜ਼ਰਾਂ ਝੱਟ ਉਹਦੇ ਘੁੰਗਰਾਂ ਵਾਂਗ ਕਿਸੇ ਹਿਮਾਕਤ ਦੇ ਡਰੋਂ ਕੁੰਡਲਾ ਜਾਂਦੀਆਂ ਤੇ ਤੋਸ਼ ਦੀਆਂ ਨਜ਼ਰਾਂ ਉਹਦੀਆਂ ਬੇਪਰਵਾਹ ਲਿਟਾਂ ਵਾਂਗ ਲਹਿਰ-ਲਹਿਰ ਉਹਦੇ ਮਗਰੇ ਜਾਂਦੀਆਂ। ਤੋਸ਼ ਦੇ ਹੋਠਾਂ ਉੱਤੇ ਇੱਕ ਸਦਰ ਜਾਗਦੀ, ਪਰ ਉਹ ਬੋਲ ਨਾ ਸਕਦੀ। ਤੋਸ਼ ਕਾਲਜ ਦੇ ਤੀਜੇ ਵਰ੍ਹੇ ਵਿੱਚ ਪੜ੍ਹਦੀ ਸੀ। ਉਸ ਦੇਖਿਆ, ਕਾਲਜ ਵਿੱਚ ਜੋ ਕੁਝ ਕਲਾਕਾਰ ਜਾਂ ਕਲਾ ਬਾਰੇ ਪੜ੍ਹਾਇਆ ਜਾਂਦਾ ਹੈ, ਉਹੋ ਜਿਹਾ ਬਹੁਤ ਕੁਝ ਉਹਨੂੰ ਜੁਗਨੀ ਦੀ ਨੁਹਾਰ ਵਿੱਚੋਂ ਦਿਸਦਾ ਹੈ। ਕਾਲਜੋਂ ਆਉਂਦਿਆਂ ਉਹਦੀ ਸਾਈਕਲ ਦਾ ਰੁੱਖ ਟੱਪਰੀਆਂ ਵੱਲ ਨੂੰ ਰਹਿੰਦਾ। ਕੋਠੀ ਦਾ ਫਾਟਕ ਮੁੜਨ ਲੱਗਿਆਂ ਉਹ ਇੱਕ ਵਾਰ ਟੱਪਰੀਆਂ ਵੱਲ ਉੜਕੇ ਤੱਕਦੀ। ਚੰਨ ਚਾਨਣੀ ਵਿੱਚ ਨਹਾਤੀ ਗਰਮੀਆਂ ਦੀ ਇੱਕ ਟਿਕੀ ਰਾਤ ਸੀ। ਰੇਡੀਓ ਵਾਜੇ ਬੰਦ ਹੋ ਚੁੱਕੇ ਸਨ। ਆਪਣੇ ਧਿਆਨ ਵਗਦੇ ਮਸਤ ਨਾਲੇ ਦੀਆਂ ਲਹਿਰਾਂ ਉੱਤੇ ਚੰਨ ਦੀਆਂ ਰਿਸ਼ਮਾਂ ਝਿਲਮਿਲ ਕਰ ਰਹੀਆਂ ਸਨ। ਜੁਗਨੀ ਨਾਲੇ ਦੇ ਕੰਢੇ ਉੱਤੇ ਆਇਆ ਤੇ ਬੰਸਰੀ ਵਿੱਚ ਗੀਤ ਫੂਕਿਆ। ਬੰਸਰੀ ਦੀਆਂ ਥਰਕਦੀਆਂ ਤਾਨਾਂ ਪਾਰ ਦੀਆਂ ਕੋਠੀਆਂ ਨੂੰ ਜਾ ਪੁਈਆਂ। ਚਿੱਟੀਆਂ ਮਸ਼ਹਿਰੀਆਂ ਲੋਰੀਆਂ ਗਈਆਂ। ਤੋਸ਼ੀ ਦੇ ਮਨ ਨੂੰ ਕੋਈ ਖੁੱਚ ਜਿਹੀ ਵੱਜੀ। ਉਸ ਵਾਰੋ-ਵਾਰ ਮਸ਼ਹਿਰੀ ਦੇ ਪੱਲੇ ਚੁੱਕ ਕੇ ਆਲਾ-ਦੁਆਲਾ ਦੇਖਿਆ। ਚੌਗਿਰਦਾ ਸੁੱਤਾ ਜਾਪਿਆ। ਉਹ ਉੱਠੀ, ਘਾਹ ਉੱਤੇ ਪੋਲੇ-ਪੋਲੇ ਪੱਬ ਧਰਦੀ ਫਾਟਕ ਲੰਘੀ। ਸੜਕ ਟੱਪੀ ਤੇ ਬੰਸਰੀ ਦੀ ਸੇਧ ਨੂੰ ਨਾਲੇ ਦੇ ਰੇਬ ਕਿਨਾਰੇ ਉੱਤੇ ਆ ਖੜ੍ਹੀ। ਨਿੰਮੀ-ਨਿੰਮੀ ਪੌਣ ਨਾਲ ਉਹਦੇ ਸਾਉਣ ਵਾਲੇ ਧਾਰੀਦਾਰ ਕੱਪੜੇ ਨਿੱਕਾ-ਨਿੱਕਾ ਫਰਫਰਾ ਰਹੇ ਸਨ। ਬੰਸਰੀ ਚੁੱਪ ਹੋ ਗਈ। ਜੁਗਨੀ ਦਾ ਚਾਨਣੀ ਵਿੱਚ ਧੋਤਾ ਮੁਖੜਾ ਉਰਲੇ ਕੰਢੇ ਤੋਂ ਦਿਸ ਰਿਹਾ ਸੀ। ਬੰਸਰੀ ਵਿੱਚ ਕੀ ਜਾਦੂ ਫੂਕਦਾ ਏਂ ਜੁਗਨੀ? ਸੱਚੀਂ ਇਹਦੀਆਂ ਤਾਨਾਂ ਤਾਂ ਮੇਰਾ ਦਿਲ ਕੱਢ ਲਿਆਈਆਂ। ਆਵਾਜ਼ ਨੂੰ ਬੜੇ ਹੁਨਰ ਨਾਲ ਹੌਲੀ ਬਲਾ ਬਣਾ ਕੇ ਤੋਸ਼ ਨੇ ਉਰਲੇ ਕੰਢਿਓਂ ਕਿਹਾ, ਕੌਣ, ਬੀਬੀ ਜੀ? ਜੁਗਨੀ ਸਿਆਣ ਕੇ ਹੈਰਾਨ ਸੀ। ਉਹਨੂੰ ਜਾਪਿਆ ਜਿਵੇਂ ਵਗਦਾ ਨਾਲਾ ਉਹਨਾਂ ਦੀ ਵਿੜਕ ਸੁਣਨ ਲਈ ਖੜੋ ਗਿਆ ਹੋਵੇ।
ਬੀਬੀ ਜੀ, ਤੁਸੀਂ ਇਕੱਲੇ ਐਸ ਵੇਲੇ? ਜੁਗਨੀ, ਦਿਲ ਕੀਤਾ ਤੇਰੀਆਂ ਤਾਨਾਂ ਦੇ ਨੇੜੇ ਹੋ ਜਾਵਾਂ। ਤੋਸ਼ੀ ਨਾਲੇ ਦੀ ਢਲਾਣ ਉਤਰ ਕੇ ਝਿਲਮਿਲ ਵਗਦੀ ਧਾਰ ਦੇ ਕੰਢੇ ਉੱਤੇ ਹੋ ਗਈ ਤੇ ਇਸੇ ਤਰ੍ਹਾਂ ਪਰਲੇ ਪਾਸਿਓਂ ਜੁਗਨੀ। ਬੀਬੀ ਜੀ, ਤੁਸੀਂ? ਜੁਗਨੀ ਨੇ ਆਕਾਸ਼ ਵੱਲ ਤੱਕਿਆ। ਚੰਨ ਲੀਰੋ ਲੀਰ ਬਦਲੋਟੀਆਂ ਉੱਤੇ ਉੱਡਦਾ ਜਾ ਰਿਹਾ ਸੀ। ਰਾਤ ਚੋਖੀ ਬੀਤ ਗਈ ਏ। ਜੁਗਨੀ, ਜਦੋਂ ਤੂੰ ਦੁੱਧ ਦੁੱਧ ਦੇਣ ਜਾਂਦਾ ਏਂ, ਦਿਲ ਕਰਦਾ ਏ ਤੇਰੇ ਨਾਲ ਗੱਲਾਂ ਕਰਾਂ। ਤੁਸੀਂ ਕਿੰਨੇ ਚੰਗੇ ਹੋ ਬੀਬੀ ਜੀ। ਜੁਗਨੀ ਨੂੰ ਆਪਣੇ ਸਾਂਵਲੇ ਰੰਗ ਉੱਤੇ ਕੋਈ ਰੂਪ ਨਿੱਖਰਿਆ ਜਾਪਿਆ। ਜੁਗਨੀ, ਤੂੰ ਅਤੇ ਇਹਨਾਂ ਟੱਪਰੀਆਂ ਵਿੱਚ ਕੀ ਕਰਨਾ ਰਹਿਨਾ ਏਂ ਸਾਰਾ ਦਿਨ? ਲਵੇਰੇ ਚਾਰਦਾ ਹਾਂ ਬੀਬੀ ਜੀ, ਤੇ ਕੁਝ ਟੱਪਰੀ ਵਾਸਾਂ ਦੀ ਜ਼ਿੰਦਗੀ ਬਾਰੇ ਲਿਖਦਾ ਹਾਂ ਜਿਨ੍ਹਾਂ ਵਿੱਚੋਂ ਮੈਂ ਆਪ ਹਾਂ। ਤੇ ਤੁਸੀਂ ਲੇਖਕ ਹੋ ਜੁਗਨੀ। ਤੋਸ਼ ਨੂੰ ਇਹੋ ਜਿਹੀ ਅੰਦਰਲੀ ਖੁਸ਼ੀ ਹੋਈ, ਇਹੋ ਜਿਹੀ ਆਪਣਾ ਕਿਆਸ ਠੀਕ ਨਿਕਲਣ ਉੱਤੇ ਹੁੰਦੀ ਹੈ। ਨਾਲੇ ਦਾ ਪਾਣੀ ਪਿੰਨੀਆਂ ਤੱਕ ਸੀ ਤੇ ਪਾਟ ਤਿੰਨ ਕੁ ਗਜ਼। ਤੋਸ਼ ਨੇ ਸੁੱਥਣ ਛੁੰਗੀ ਤੇ ਪਾਰ ਜੁਗਨੀ ਦੇ ਨਾਲ ਜਾ ਖਲੋਈ। ਕੋਈ ਵਿੱਥ ਹੁਣ ਉਹਨਾਂ ਦੇ ਵਿਚਾਲੇ ਨਹੀਂ ਸੀ। ਦੋ ਸਮਾਜਾਂ ਵਿਚਕਾਰਲੀ ਖਾਈ ਪਿਆਰ ਨੇ ਤਰ ਲਈ। ਜੁਗਨੀ ਨੇ ਡੂੰਘੀ ਨਜ਼ਰ ਨਾਲ ਤੋਸ਼ੀ ਵੱਲ ਤੱਕਿਆ। ਉਹਨੂੰ ਨਿੱਕੇ ਨਿੱਕੇ ਚੰਨ ਉਹਦੀਆਂ ਅੱਖਾਂ ਵਿੱਚ ਚਮਕਦੇ ਦਿਸੇ। ਗੋਰੇ ਵਿੱਚ ਸਾਂਵਲਾ ਕਿ ਸਾਂਵਲੇ ਵਿੱਚ ਗੋਰਾ ਹੱਥ ਘੁੱਟ-ਘੁੱਟ ਜਾਂਦਾ। ਤੇ ਫਿਰ ਸੁਤੇ ਸਿੱਧ ਤੋਸ਼ੀ ਦੀਆਂ ਕੂਲੀਆਂ ਬਾਹਾਂ ਜੁਗਨੀ ਦੀ ਧੌਣ ਦੁਆਲੇ ਵਲੀਆਂ ਗਈਆਂ। ਇੱਕ ਉੱਤੇ ਇੱਕ ਮੁਖੜਾ ਝੁਕਿਆ, ਗੋਰੇ ਤੇ ਸਾਂਵਲੇ ਬੁੱਲ੍ਹ ਛੂਹ ਗਏ। ਹਨੇਰਾ ਇੱਕ ਚਾਨਣ। ਮਸਤ ਘੁੰਗਰਾਂ ਵਿੱਚ ਨਸ਼ਈ ਲਿਟਾਂ ਗੁਆਚ ਗਈਆਂ। ਜੁਗਨੀ, ਇੱਕ ਦੂਜੇ ਵਿੱਚ ਖੋ ਜਾਈਏ, ਦੋਵੇਂ ਇੱਕ ਜਿਵੇਂ ਇਹ ਚਾਨਣ ਤੇ ਚਾਨਣੀ। ਅਸੀਂ ਡੂੰਘਾਣਾਂ ਵਿੱਚ ਲਹਿ ਗਏ ਹਾਂ ਤੋਸ਼ੀ। ਪੱਧਰ 'ਤੇ ਲੋਕ ਸਾਨੂੰ ਨੀਵੇਂ ਜਾਣਨਗੇ। ਤੁਸੀਂ ਕਲਾਕਾਰ ਹੋ ਜੁਗਨੀ। ਤੋਸ਼ੀ ਨੇ ਇਸ ਲਹਿਜੇ ਵਿੱਚ ਕਿਹਾ ਜਿਵੇਂ ਉਹ ਪੱਧਰਾਂ ਵੱਲ ਜਾਂਦੀ ਜੁਗਨੀ ਨੂੰ ਸਗੋਂ ਹੋਰ ਡੂੰਘਾਣਾਂ ਵਿੱਚ ਲਹਿਣ ਲਈ ਖਿੱਚਦੀ ਹੋਵੇ। ਪਰ ਤੁਸੀਂ ਇਸਤਰੀ ਹੋ ਤੋਸ਼ੀ। ਇਸਤਰੀ ਸਭ ਕੁਝ ਅਖਵਾ ਸਕਦੀ ਹੈ ਤੇ ਹੋਰ ਦੂਸ਼ਣ ਨੂੰ ਜਰ ਸਕਦੀ ਹੈ। ਇਸ ਦੀ ਮਹਾਨਤਾ ਹੈ। ਤੁਸੀਂ ਠੀਕ ਹੋ ਬੇਸ਼ੱਕ, ਪਰ ਕੋਠੀਆਂ ਬੰਗਲਿਆਂ ਵਾਲੇ ਵੱਡੇ ਆਦਮੀ ਤੁਹਾਡੀ ਇਸ ਪਿਆਰ ਫਿਲਾਸਫੀ ਨੂੰ ਨਹੀਂ ਜਰਨਗੇ। ਉਦੋਂ ਤੱਕ ਉਹਨਾਂ ਤੋਂ ਬਾਗੀ ਹੋਣਾ ਹੀ ਪਏਗਾ ਜਦੋਂ ਤੱਕ ਡੂੰਘਾਣਾਂ ਦੇ ਪੱਧਰ ਇੱਕ ਨਹੀਂ ਹੋ ਜਾਂਦੇ। ਹਵਾ ਦਾ ਇੱਕ ਫਰਾਟਾ ਆਇਆ। ਨਾਲੇ ਦੀ ਕੰਨੀ ਉੱਤੇ ਖੜ੍ਹੇ ਖਾਮੋਸ਼ ਰੁੱਖਾਂ ਦੇ ਪੱਤਰ ਖੜਕੇ। ਤੋਸ਼ੀ ਦੀਆਂ ਫਰਫਰਾਂਦੀਆਂ ਲਿਟਾਂ ਉੱਤੇ ਜੁਗਨੀ ਨੇ ਪੋਲਾ ਜਿਹਾ ਹੱਥ ਫੇਰਿਆ। ਤੋਸ਼ ਨੂੰ ਜਾਪਿਆ ਜਿਵੇਂ ਉਹਦੇ ਰੋਮ-ਰੋਮ ਵਿੱਚ ਮਿੱਠੇ ਗੀਤ ਝਰਦੇ ਹੋਣ। ਉਹਦਾ ਚਿੱਟਾ ਮੁਖੜਾ ਜੁਗਨੀ ਦੀ ਹਿੱਕ ਨਾਲ ਛੋਹ ਗਿਆ। ਦੋਹਾਂ ਨੇ ਆਕਾਸ਼ ਵੱਲ ਤੱਕਿਆ। ਤਾਰੇ ਮੁਸਕਰਾਉਂਦੇ ਸਨ ਤੇ ਚੰਨ ਲੀਰੋ ਲੀਰ ਬਦਲੋਟੀਆਂ ਉੱਤੋਂ ਉੱਡਦਾ ਜਾ ਰਿਹਾ ਸੀ। ਸੁੱਤੀ-ਸੁੱਤੀ ਧਰਤੀ ਉੱਤੇ ਪੋਲੇ ਪੈਰ ਧਰਦੀ ਤੋਸ਼ੀ ਆਪਣੀ ਮਸ਼ਹਿਰੀ ਵਿੱਚ ਆ ਵੜੀ।
ਇੱਕ ਮਸ਼ਹਿਰੀ ਵਿੱਚ ਕਿਸੇ ਪਾਸਾ ਪਰਤਿਆ ਤੇ ਇੱਕ ਖੰਗੂਰਾ, ਜਿਸ ਵਿੱਚ ਉਸ ਯਕੀਨ ਦਾ ਸੀ ਯਕੀਨ ਦਾ ਅਹਿਸਾਸ ਸੀ ਜੋ ਚੋਰ ਨੂੰ ਪਾੜ ਉੱਤੋਂ ਫੜ ਕੇ ਹੁੰਦਾ ਹੈ। ਅਗਲੀ ਸਵੇਰ ਕੋਠੀਆਂ ਦੇ ਤੌਰ ਬਦਲ ਗਏ। ਟੱਪਰੀਆਂ ਵਿੱਚੋਂ ਦੁੱਧ ਆਉਣਾ ਬੰਦ ਹੋ ਗਿਆ। ਕੋਠੀਆਂ ਵਿੱਚ ਸਰਦਾਰੀਆਂ ਦੇ ਅਹਿਸਾਸ ਜਾਗੇ। ਟੱਪਰੀਆਂ ਵੱਲ ਲਿਸ਼ਕਦੇ ਰੌਸ਼ਨਦਾਨਾਂ ਦੇ ਸ਼ੀਸ਼ਿਆਂ ਵਿੱਚੋਂ ਜਿਵੇਂ ਕੋਈ ਜਵਾਲਾ ਹੁਣੇ ਟੱਪਰੀਆਂ ਉੱਤੇ ਭੜਕਣਾ ਚਾਹੁੰਦੀ ਹੈ। ਕਿਸੇ ਤਾਕਤ, ਕਿਸੇ ਗੈਰਤ ਨਾਲ ਕੋਠੀਆਂ ਹਰਖਾਈਆਂ ਗਈਆਂ। ਕਿਸੇ ਗਰੂਰ ਨਾਲ ਕੋਠੀਆਂ ਦੇ ਬਨੇਰੇ ਉੱਚੇ ਹੋਣ ਲੱਗੇ, ਹੋਰ ਉੱਚੇ, ਹੋਰ ਉੱਚੇ। ਉਹ ਹੁਣ ਅਸਮਾਨਾਂ ਦੇ ਨਾਲ ਭਿੜ ਸਕਦੇ ਹਨ। ਕਿਸੇ ਕਾਲੇ ਕਾਗ ਦੀ ਕੀ ਮਜਾਲ ਆ ਉਹਨਾਂ ਉੱਤੋਂ ਉੱਡ ਜਾਏ। ਉਸੇ ਦਿਨ ਇੱਕ ਐਸ ਡੀ ਓ ਵੱਲੋਂ ਸਰਕਾਰੀ ਦਫ਼ਤਰ ਵਿੱਚ ਰਿਪੋਰਟ ਪਹੁੰਚੀ। ਨਵੀਂ ਬਸਤੀ ਵਿੱਚ ਨਾਲਿਓਂ ਪਾਰ ਦੀਆਂ ਟੱਪਰੀਆਂ ਸਾਊ ਕੋਠੀਆਂ ਦਾ ਦ੍ਰਿਸ਼ ਕੋਝਾ ਕਰਦੀਆਂ ਹਨ। ਚੰਗਾ ਹੋਵੇ ਜੇ ਉੱਤੋਂ ਟੱਪਰੀਆਂ ਉਜਾੜ ਕੇ ਧਰਤੀ ਨੂੰ ਬਹੁਤਾ ਅਨਾਜ ਉਗਾਉਣ ਲਈ ਵਰਤਿਆ ਜਾਵੇ। ਹੁਣ ਜੁਗਨੀ ਇਹਨਾਂ ਕੋਠੀਆਂ ਨੂੰ ਚੁੱਭਦਾ ਸੀ, ਉਸ ਕੰਡੇ ਵਾਂਗ ਜੋ ਦਿਸਣ ਨਾਲ ਚੁੱਭਣ ਜਿੰਨੀ ਪੀੜ ਕਰ ਸਕਦਾ ਹੋਵੇ। ਡੂੰਘੀ ਰਾਤ ਵਿੱਚ ਉਹਦੀ ਬੰਸਰੀ ਦੀਆਂ ਤਾਨਾਂ ਜਾਪਦੀਆਂ ਸਨ ਜਿਵੇਂ ਜੁਗਨੀ ਦੀਆਂ ਕਾਲੀਆਂ ਗੁਸਤਾਖ਼ ਬਾਹਾਂ ਕੋਠੀਆਂ ਦੀ ਦੁੱਧ ਧੋਤੀ ਇੱਜ਼ਤ ਨੂੰ ਹੱਥ ਪਾ ਰਹੀਆਂ ਹੋਣ। ਇੱਕ ਲੋਹੂ ਸੀ ਉਹਨਾਂ ਅੱਖੀਆਂ ਵਿੱਚ ਜੋ ਨਾਲਿਓਂ ਪਾਰ ਟੱਪਰੀਆਂ ਉੱਤੇ ਘੂਰਦੀਆਂ ਸਨ। ਇਹਨਾਂ ਅੱਖਾਂ ਦੇ ਅਸਰ ਹੇਠ ਸਹਿਮਿਆ ਨਾਲਾ ਡੋਲ ਰਿਹਾ ਸੀ ਕਿ ਉਸ ਦਾ ਨਿਰਮਲ ਪਾਣੀ ਹੁਣੇ ਲਹੂ ਵਿੱਚ ਬਟਿਆ ਕਿ ਬਟਿਆ। ਜੁਗਨੀ ਅੱਜ ਕੁਝ ਢਿੱਲਾ-ਢਿੱਲਾ ਸੀ ਤੇ ਉਦਾਸ ਵੀ। ਉਸ ਨੂੰ ਆਪਣੇ ਹੱਡ ਚੂਰ-ਚੂਰ ਜਾਪਦੇ ਸਨ। ਦਿਨ ਗੋਡੇ-ਗੋਡੇ ਚੜ੍ਹ ਆਇਆ। ਉਹਦਾ ਦੁੱਧ ਵੀ ਪਿਆ ਪਿਆ ਫੁੱਟ ਗਿਆ। ਲਵੇਰੇ ਕਾਹਲੇ ਪੈ ਗਏ। ਰੱਸੇ ਖਿੱਚ ਰਹੇ ਸਨ। ਟੁੱਟੇ ਜਿਹੇ ਦਿਲ ਨਾਲ ਖੁੱਸਿਆ ਜਿਹਾ ਜੁਗਨੀ ਉੱਠਿਆ, ਲਵੇਰੇ ਖੋਲ੍ਹੇ ਤੇ ਚਾਂਦਾ ਚਰਾਂਦਾ ਵੱਲ ਨੂੰ ਛੇੜ ਤੁਰਿਆ। ਚਰਾਂਦਾਂ ਅੱਜ ਹੈਰਾਨ ਸਨ, ਜੁਗਨੀ ਚੁੱਪ-ਚਪੀਤਾ ਕਿਉਂ ਆ ਵੜਿਆ? ਬੰਸਰੀ ਤਰਸਦੀ ਸੀ ਉਹਦੇ ਬੁੱਲ੍ਹਾਂ ਦੀ ਛੋਹ ਲਈ। ਚਰਾਂਦਾਂ ਸਹਿਕਦੀਆਂ ਸਨ ਉਹਦੀਆਂ ਜਾਦੂਗਰ ਤਾਨਾਂ ਲਈ। ਘੜੀ ਕੁ ਬੀਤ ਗਈ, ਰੁੱਖਾਂ ਦੀਆਂ ਛਾਵਾਂ ਸਰਕ ਗਈਆਂ। ਜੁਗਨੀ ਨੇ ਇੱਧਰ ਤੱਕਿਆ, ਉੱਧਰ ਤੱਕਿਆ ਤੇ ਉਹਦਾ ਮਨ ਕੁਝ ਹੋਰ ਹੋ ਗਿਆ। ਉਹਦੇ ਦਿਲ ਵਿੱਚ ਇੱਕ ਹਲਕੀ ਜਿਹੀ ਲਹਿਰ ਆਈ, ਉਹ ਲਹਿਰ ਜਿਹੜੀ ਗ਼ਮਾਂ ਦੀ ਮੌਤ ਪਿੱਛੋਂ ਗੁਲਾਬੀ ਜਿਹਾ ਖੇੜਾ ਬਣ ਕੇ ਮਸ਼ੋਸ਼ਰੇ ਮੁਹਾਂਦਰੇ ਉੱਤੇ ਫਿਰ ਜਾਇਆ ਕਰਦੀ ਸੀ। ਉਹਦੇ ਕਟੋਰੀਆਂ ਬਣੇ ਬੁੱਲ੍ਹ ਬੰਸਰੀ ਦੇ ਛੇਕ ਨੂੰ ਛੂਹ ਗਏ। ਨਿੱਕਿਆਂ ਛੇਕਾਂ ਉੱਤੇ ਸੌਲੀਆਂ ਉਂਗਲਾਂ ਡਿੱਗਣ ਲੱਗੀਆਂ। ਟੀਂ! ਜੁਗਨੀ ਦੀ ਪਿੱਠ ਪਿੱਛੇ ਲਾਲ ਮਘੋਰਾ ਖੁੱਲ੍ਹ ਗਿਆ। "ਸਹੁਰੀ ਦਿਆ ਕਮੀਨਾ, ਸਾਡੀ ਪੱਗ ਨੂੰ ਹੱਥ ਪਾਏਂ?" ਗੌਲੀ ਦੇ ਪਿੱਛੇ ਆਵਾਜ਼ ਸੀ, ਜਿਹੜੀ ਲੋਥ ਬਣਦੇ ਜੁਗਨੀ ਨੇ ਸੰਘਣੇ ਝੁੰਡਾਂ ਪਿੱਛੋਂ ਆਉਂਦੀ ਸੁਣੀ ਤੇ ਫੇਰ ਉਸ ਦੇਖਿਆ, ਰੌਸ਼ਨਦਾਨਾਂ ਦੇ ਸ਼ੀਸ਼ਿਆਂ ਵਾਂਗ ਲਿਸ਼ਕਦੀਆਂ ਘੂਰਦੀਆਂ ਅੱਖਾਂ ਉਹਦੀਆਂ ਰੁਕ-ਰੁਕ ਝਮਕਦੀਆਂ ਪਲਕਾਂ ਉੱਤੇ ਚੌੜੀਆਂ ਹੋ ਰਹੀਆਂ ਸਨ।
ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਫਿਰ ਮਿਲਾਂਗੇ ਜੀ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।